ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਜੀ ਜਿਹੜਾ Jazbaat Tv ਨਵਾਂ ਚੈਨਲ ਹੈ, ਸੋ ਬੇਨਤੀ ਹੈ ਵੀਰਾਂ ਭਰਾਵਾਂ ਨੂੰ ਵੱਧ ਤੋਂ ਵੱਧ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਆਪਾਂ ਜੋ ਚੰਗੇ ਨਵੇਂ ਨਵੇਂ ਕੋਈ ਵਧੀਆ ਮੁੱਦੇ ਆ ਉਹ ਲੈ ਕੇ ਹਾਜ਼ਰ ਹੋਇਆ ਕਰੀਏ, ਚੰਗੇ ਕੰਸੈਪਟ ਦੀਆਂ ਗੱਲਾਂ ਦੱਸਿਆ ਕਰਾਂਗੇ, ਚੰਗੇ ਕੰਸੈਪਟ ਹੀ ਪਾਇਆ ਕਰਾਂਗੇ। ਇਹ ਤੁਹਾਡੇ ਨਾਲ ਮੇਰਾ ਵਾਅਦਾ ਰਿਹਾ ਜੀ। ਹਜੇ ਥੋੜ੍ਹਾ ਜਿਹਾ ਮੈਨੂੰ ਜਿਹੜਾ ਯੂਟਿਊਬ ਹੈ ਇਹਦੇ ਲਾਈਵ ਦਾ ਥੋੜ੍ਹਾ ਜਿਹਾ ਪਤਾ ਨਹੀਂ ਪੂਰਾ, ਸੋ ਇਹ ਮਾਫੀ ਚਾਹੁੰਦਾ, ਹੌਲੀ ਹੌਲੀ ਪਤਾ ਲੱਗ ਜੂਗਾ ਇਹ ਚੀਜ਼ ਦਾ, ਕਿਉਂਕਿ ਆਪਾਂ ਇੰਨੇ ਬਾਹਲੇ ਮਾਹਰ ਵੀ ਨਹੀਂ, ਆਪਾਂ ਐਵੇਂ ਕਹੀ ਜਾਈਏ, ਠੀਕ ਹੈ ਜੀ। ਸੋ ਮੇਰੀ ਬੇਨਤੀ ਹੈ ਭਾਈ, ਜੇ ਕੋਈ ਵੀਰ ਜੁੜਦਾ ਹੈ ਤਾਂ ਮੈਨੂੰ ਮਾੜਾ ਜਿਹਾ ਦੱਸਿਓ ਵੀ ਇਹ ਲਾਈਵ ਹੈ ਜਿਹੜਾ ਚੱਲੀ ਜਾਂਦਾ ਹੈ ਜਾਂ ਨਹੀਂ। ਸਤਨਾਮ ਮਾਨ, ਆਵਾਜ਼ ਸੁਣਦੀ ਹੈ ਮੇਰੀ? ਕਮੈਂਟ ਕਰਕੇ ਦੱਸਿਓ। ਸੋ ਆਪਾਂ ਇਹ ਨਹੀਂ ਗੱਲ ਵੀ ਇੱਧਰ ਉੱਧਰ ਦੀਆਂ ਗੱਲਾਂ ਨਾ ਮੈਂ ਅੱਜ ਤੱਕ ਕੀਤੀਆਂ ਤੇ ਨਾ ਹੀ ਮੈਨੂੰ ਕਰਨੀਆਂ ਆਉਂਦੀਆਂ, ਜੋ ਆਪਣੀਆਂ ਸਪਸ਼ਟ ਤੇ ਸਿੱਧੀਆਂ ਗੱਲਾਂ ਹੁੰਦੀਆਂ। ਤੇ ਇਹ ਜੋ ਆਪਾਂ ਕਰ ਸਕਦੇ ਹਾਂ ਜਾਂ ਜਿਹੜੀਆਂ ਕਹਿ ਸਕਦੇ ਹਾਂ, ਇਹ ਤੁਹਾਡੇ ਵੀਰਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ, ਠੀਕ ਹੈ ਜੀ। ਜੇ ਤੁਸੀਂ ਸਹਿਯੋਗ ਦਿਓਗੇ ਵੀ ਭਾਈ ਚੈਨਲ ਚਲਾ ਲਓ, ਚੰਗੇ ਕੰਸੈਪਟ ਲੈ ਕੇ ਆਇਆ ਕਰੀਏ, ਚੰਗੀਆਂ ਗੱਲਾਂ ਕਰਿਆ ਕਰੀਏ, ਤਾਂ ਆਪਾਂ ਤਿਆਰ ਹਾਂ, ਠੀਕ ਹੈ ਜੀ। ਜੇ ਤੁਸੀਂ ਕਹੋਗੇ ਮੈਨੂੰ ਵੀ ਬਾਬਾ ਜੀ ਬੰਦ ਕਰ ਦਿਓ, ਤੁਹਾਡਾ ਇਹ ਨਹੀਂ ਕੰਮ, ਠੀਕ ਹੈ, ਤੁਸੀਂ ਆਪਦਾ ਜੋ ਹੈਗਾ ਉਹ ਕਰੀ ਚੱਲੋ, ਤੇ ਆਪਾਂ ਬੰਦ ਵੀ ਕਰ ਦਿਆਂਗੇ। ਪਰ ਚੰਗੇ ਮੁੱਦੇ ਉਠਾਉਣਾ, ਜਿੱਥੇ ਆਪਾਂ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਦੇ ਨਾਲ ਨਾਲ ਚੰਗੇ ਮੁੱਦਿਆਂ ਦੇ ਉੱਤੇ ਗੱਲ ਕਰਨੀ, ਚੰਗੇ ਕੋਈ ਕੰਸੈਪਟ ਦੇ ਉੱਤੇ ਗੱਲ ਕਰਨੀ, ਇਹ ਵੀ ਬਹੁਤ ਜ਼ਰੂਰੀ ਹੈ, ਜਿੱਥੋਂ ਤੱਕ ਮੇਰਾ ਇਹ ਤਜਰਬਾ ਹੈ। ਸੋ ਚੰਗੀਆਂ ਚੰਗੀਆਂ ਵਧੀਆ ਵਧੀਆ ਮੁੱਦੇ ਤੇ ਅਸੀਂ ਗੱਲਾਂ ਕਰਿਆ ਕਰਾਂਗੇ। ਅਸੀਂ ਕੋਈ ਫਰੋਡ, ਕੋਈ ਉਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ। ਕੋਈ ਪੈਸੇ ਕਮਾਈ ਕਮਾਈ ਦਾ ਸਾਧਨ ਵਾਸਤੇ ਨਾ ਤਾਂ ਪਹਿਲਾਂ ਆਪਦਾ ਜਿਹੜਾ ਮੇਰਾ ਪੇਜ ਚੱਲਦਾ ਸੀ, ਨਾ ਤਾਂ ਮੈਂ ਕਮਾਈ ਦਾ ਸਾਧਨ ਉਹ ਚੋਂ ਰੱਖਿਆ, ਤੇ ਨਾ ਹੀ ਕਮਾਈ ਦੇ ਸਾਧਨ ਵਾਸਤੇ ਕੋਈ ਵੀ ਇਹੋ ਜਿਹੀ ਗੱਲ ਕਰਨੀ ਚਾਹੀਦੀ ਹੈ, ਠੀਕ ਆ। ਜੋ ਕੋਈ ਪੈਸਾ ਆਊਗਾ ਤੁਹਾਡੇ ਸਹਿਯੋਗ ਦੇ ਨਾਲ ਜਾਂ ਕੋਈ ਉਹ ਉਹੋ ਜਿਹੇ ਕੰਮਾਂ 'ਤੇ ਆਪਾਂ ਲਾ ਦਿਆ ਕਰਾਂਗੇ। ਚਲੋ, ਜੋ ਯੂਟਿਊਬ ਦੇ ਉੱਤੇ ਬਲੌਗਰ ਆ ਜਾਂ ਜਿਹੜੀਆਂ ਵੀਡੀਓ ਬਣਾਉਂਦੇ ਆ, ਪਾਉਂਦੇ ਆ ਮੇਰੇ ਵੀਰ, ਉਹ ਇਹ ਤਾਂ ਹੁੰਦਾ ਹੀ ਹੈ ਵੀ ਚਲੋ ਜੋ ਪੈਸੇ ਆ ਜਾਂ ਯੂਟਿਊਬ ਨੇ ਜਾਂ ਫੇਸਬੁੱਕ ਨੇ ਉਹ ਦੇਣੇ ਹੁੰਦੇ ਆ, ਠੀਕ ਆ, ਪਰ ਉਹ ਅਸੀਂ ਇਹ ਨਹੀਂ ਕਹਿੰਦੇ ਅਸੀਂ ਕਿਤੇ ਲੋੜਵੰਦ ਦੇ ਉੱਤੇ ਪੈਸਾ ਲਾਇਆ ਕਰਾਂਗੇ। ਮੇਰਾ ਇਹ ਪਹਿਲੇ ਦਿਨੋਂ ਟੀਚਾ ਹੈ। ਆਪਣਾ ਤਾਂ ਇਹੀ ਆ ਵੀ ਆਪਾਂ ਸੰਗਤ ਦੇ ਨਾਲ, ਠੀਕ ਹੈ, ਮੇਲ ਮਿਲਾਪ ਵੱਧਦਾ, ਲੋਕਾਂ ਦੇ ਨਾਲ ਮੇਲ ਮਿਲਾਪ ਵੱਧਦਾ, ਅਤੇ ਅਸੀਂ ਕੋਈ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਜਿਹੜੀ ਹੋਰ ਗੱਲਾਂ ਹੈ, ਸਮਾਜਿਕ ਮੁੱਦਿਆਂ ਦੇ ਉੱਤੇ ਗੱਲਾਂ, ਉਹ ਵੀ ਅਸੀਂ ਸੰਗਤ ਦੇ ਨਾਲ ਸ਼ੇਅਰ ਕਰ ਲਿਆ ਕਰੀਏ। ਇਸੇ ਵਾਸਤੇ ਆਪਾਂ ਚੈਨਲ ਬਣਾਇਆ ਇਹ। ਸੋ ਮੇਰੀ ਇਹੀ ਬੇਨਤੀ ਹੈ ਵੀਰ ਜੀ, ਆਪਾਂ ਲਾਈਵ ਵੀ ਹੋਇਆ ਕਰਾਂਗੇ ਇਹ ਚੈਨਲ ਤੋਂ। ਮੇਰੀ ਬੇਨਤੀ ਹੈ ਵੱਧ ਤੋਂ ਵੱਧ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ। ਕੁਛ ਮੇਰੀਆਂ ਵੀਡੀਓ ਵਿੱਚ ਪਾਈਆਂ, ਉਹਨਾਂ ਦਾ ਤੁਸੀਂ ਬਹੁਤ ਵਧੀਆ ਸਾਥ ਦਿੱਤਾ। ਜਿਵੇਂ ਮੇਰਾ ਨਵਾਂ ਚੈਨਲ ਚਲਾਇਆ ਨਾ ਵੀ ਥੋੜ੍ਹੇ ਦਿਨ ਹੀ ਹੋਇਆ ਹਜੇ ਚੈਨਲ ਚਲਾਏ ਨੂੰ, ਛੇ ਛੇ ਸੱਤ ਸੱਤ ਹਜ਼ਾਰ ਬੰਦੇ ਨੇ ਵੀਡੀਓ ਮੇਰੀਆਂ ਵੇਖ ਲਈਆਂ। ਇਸ ਗੱਲ ਦਾ ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ ਜੀ। ਅਤੇ ਸੋ ਮੇਰੀ ਬੇਨਤੀ ਹੈ ਇਹ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ WhatsApp ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰ ਦਿਓ, ਤਾਂ ਕਿ ਆਪਣੇ ਜੋ ਸਬਸਕ੍ਰਾਈਬ ਹੈ, ਆਪਣਾ ਚੈਨਲ ਥੋੜ੍ਹਾ ਜਿਹਾ ਅਪ ਹੋਵੇ, ਆਪਣੇ ਸਬਸਕ੍ਰਾਈਬ ਥੋੜ੍ਹੇ ਜਿਹੇ ਵਧਣ, ਅਤੇ ਜੋ ਸਬਸਕ੍ਰਾਈਬ ਆਪਣੇ ਵਧਣਗੇ, ਆਪਾਂ ਜੋ ਸਮਾਜਿਕ ਮੁੱਦਿਆਂ ਦੇ ਉੱਤੇ ਜਾਂ ਜੋ ਅਸੀਂ ਵੀਡੀਓ ਬਣਾਉਣੇ ਆ ਕਿਸੇ ਵੀ ਉਸ ਤਰ੍ਹਾਂ ਵੀਡੀਓ ਅਸੀਂ ਬਣਾਇਆ ਕਰੀਏ। ਮੇਰੀ ਇਹ ਬੇਨਤੀ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦਿਓ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।